Samana ਦੇ ਨਾਲ ਲੱਗਦਾ ਪਿੰਡ ਹੈ ਟੈਂਠਲ। ਟੈਂਠਲ ਦੇ ਵਿੱਚ ਇੱਕ ਬਜ਼ੁਰਗ ਜੋੜਾ ਰਹਿੰਦਾ ਹੈ, ਜਿਨ੍ਹਾਂ ਕੇ ਬੱਚੇ ਆਸਟ੍ਰੇਲੀਆ ਤੇ ਕੈਨੇਡਾ 'ਚ ਰਹਿੰਦੇ ਹੈ। ਬੇਟੀ ਆਸਟ੍ਰੇਲੀਆ ਰਹਿੰਦੀ ਹੈ, ਬੇਟਾ ਕੈਨੇਡਾ ਰਹਿੰਦਾ ਹੈ। ਉਹਦੀ ਬੇਟੇ ਦਾ ਵਿਆਹ ਵੀ ਹੋਇਆ ਹੈ, ਉਹ ਆਪਣੇ ਬੱਚਿਆਂ ਨਾਲ ਉੱਥੇ ਰਹਿ ਰਿਹਾ। ਇਹ ਪਰਿਵਾਰ ਕੁਝ ਦਿਨ ਕੈਨੇਡਾ ਤੇ ਆਸਟ੍ਰੇਲੀਆ ਲਾ ਕੇ ਹੁਣ ਮਹੀਨੇ ਤੋਂ ਇੱਥੇ ਪਿੰਡ ਆਇਆ ਸੀ। ਇਹਨਾਂ ਨੇ ਕੋਈ ਜ਼ਮੀਨ ਖਰੀਦਣੀ ਸੀ। ਘਰ ਦੇ ਵਿੱਚ ਪੰਜ ਲੱਖ ਰੁਪਏ ਪਏ ਸੀ, ਕਿਉਂਕਿ ਜਿਹੜਾ ਬਿਆਨਾ ਕ- ਕੀਤਾ ਹੋਣਾ ਪਾਰਟੀ ਨਾਲ ਜਿਸਨੇ ਜ਼ਮੀਨ ਵੇਚ ਲੈਣੀ ਸੀ ਜਿਨ੍ਹਾਂ ਤੋਂ, ਉਸਕਾ ਕੋਈ ਲੋਨ ਵਗੈਰਾ ਲੇਟ ਹੋ ਗਿਆ ਤੇ ਇਹਨਾਂ ਨੇ ਪੈਸੇ ਘਰ ਰੱਖ ਲਈਏ ਵੀ ਚਲੋ ਕੁਛ ਦਿਨ ਵਾਸਤੇ ਬਾਅਦ 'ਚ ਅਸੀਂ ਰਜਿਸਟਰੀ ਕਰਾ ਲਾਂਗੇ। ਲੇਕਿਨ ਬੀਤੀ ਰਾਤ ਇਸ ਘਰ ਦੇ ਵਿੱਚ ਚੋਰੀ ਕੀ ਵਾਰਦਾਤ ਹੋਈ ਹੈ, ਜਿਹੜੇ ਕਿ ਅਲਮਾਰੀ ਦੇ ਵਿੱਚੋਂ ਪੰਜ ਲੱਖ ਰੁਪਏ ਪਿਆ ਸੀ ਇਹਨਾਂ ਦਾ ਨਗਦ, ਉਹ ਲੈ ਕੇ ਫਰਾਰ ਹੋ ਗਏ ਔਰ ਇੱਕ ਮੋਬਾਈਲ ਫੋਨ ਲੈ ਗਏ ਹੈ। ਲੇਕਿਨ ਇਨ ਬਜ਼ੁਰਗਾਂ ਦੇ ਨਾਲ ਇਸ ਤਰ੍ਹਾਂ ਹੀ ਘਟਨਾ ਹੋਣਾ ਠੀਕ ਨਹੀਂ, ਕਿਉਂਕਿ ਐਨ ਆਰ ਆਈ ਪਰਿਵਾਰ ਹੈ। ਪੁਲਿਸ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਇਹ ਪੈਸੇ ਕੀ ਬਰਾਮਦੀ ਕਰਾਈ ਜਾਵੇ।
ਲਖਵਿੰਦਰ ਸਿੰਘ। ਅਸੀਂ ਦੋਵੇਂ ਜੀ ਰਹਿੰਦੇ। ਅਸੀਂ ਰਾਤ ਸਾਢੇ ਗਿਆਰਾਂ ਵਜੇ ਤੱਕ ਜਾਗਦੇ ਰਹੇ। ਸਾਢੇ ਗਿਆਰਾਂ ਵਜੇ ਤੋਂ ਬਾਅਦ ਅਸੀਂ ਪੌਣੇ ਕੁ ਬਾਰਾਂ ਵਜੇ ਸੁੱਤੇ ਤੇ ਸਵਾ ਦੋ ਵਜੇ ਮੈਂ ਉੱਠਿਆ ਵਾਂ। ਸਵਾ ਦੋ ਵਜੇ ਮੈਂ ਉੱਠਿਆ, ਮੈਂ ਬੂਹਾ ਲਾਇਆ ਬਾਹਰਲਾ, ਪਿਸ਼ਾਬ ਕਰਨ ਗਿਆ ਤੇ ਅੱਗੋਂ ਤਾਰ ਮੇਰੇ ਗਲ 'ਚ ਪੈ ਗਈ, ਐਲ ਸੀ ਡੀ ਵਾਲੀ ਜਿਹੜੀ ਉੱਤੋਂ ਉੱਤੋਂ ਤਾਰ ਵੀ ਉਹਨਾਂ ਖਿੱਚੀ ਹਾਂ
ਹੂੰ ਸਮਝ ਗਿਆ।
ਤਾਰ ਹੀ ਲਾਤੀ ਨਾ ਤੂੰ।
ਹੂੰ ਹੂੰ
ਲਾਤੀ ਸੀ। ਉਹ ਜਿਹੜੇ ਮੈਂ ਬ- ਪਰਤ ਕੇ ਵੇਖਿਆ ਤੇ ਆ ਮੇਰਾ ਬੂਹਾ ਲੱਥੇ ਨੇ ਦੋਵੇਂ।
ਹੂੰ, ਖੁੱਲ੍ਹਾ ਪਿਆ ਸੀ?
ਖੁੱਲੇ ਪੈਰਾਂ ਦੋਵੇਂ ਬੂਹੇ।
ਬਾਹਰ ਲੱਗਿਆ, ਠੀਕ ਹੈ।
ਬਾਹਰ ਬਾਹਰਲਾ ਗੇਟ ਵੱਜਾ ਹੈ। ਬੱਚੇ ਸਾਡੇ ਦੋ ਨੇ, ਦੋਵੇਂ ਬਾਹਰ ਨੇ।
ਕਿੱਥੇ ਕਿੱਥੇ ਰਹਿੰਦੇ ਦੋਨੋਂ?
ਇੱਕ ਆਸਟ੍ਰੇਲੀਆ, ਇੱਕ ਕੈਨੇਡਾ।
ਬੇਟਾ, ਦੋਨੋਂ ਬੇਟੇ ਹੈ?
ਇੱਕ ਬੇਟੀ, ਇੱਕ ਬੇਟਾ। ਦੋ ਦੋਵੇਂ ਦੋਵੇਂ ਬੇਟੀ ਆਸਟ੍ਰੇਲੀਆ,
ਬੇ- ਬੇਟੀ ਕਿੱਥੇ ਰਹਿੰਦੀ ਹੈ? ਮੁ- ਮੁੰਡਾ?
ਮੁੰਡਾ ਕੈਨੇਡਾ।
ਉਹ ਵਿਆਹਿਆ ਹੋਇਆ ਹੈ?
ਦੋਵੇਂ ਵਿਆਹੇ। ਨੁਕਸਾਨ ਲਾ ਲਓ ਵੀ ਪੰਜ ਲੱਖ ਦਾ ਹੋ ਗਿਆ। ਇਹ ਅਸੀਂ ਪੈਲੀ ਲਈ ਸੀ, ਉਹਦੀ ਕਰਾਉਣੀ ਸੀ ਰਜਿਸਟਰੀ।
ਹੂੰ ਹੂੰ
ਵੀਹ ਤਰੀਕ ਨੂੰ ਰਜਿਸਟਰੀ ਹੋਣੀ ਸੀ, ਸਾਡੀ ਵੀਹ ਤਰੀਕ ਲੰਘ ਗਈ ਹੈ।
ਹੂੰ ਹੂੰ
ਉੱਥੇ ਉਹਨਾਂ ਦਾ ਥੋੜ੍ਹਾ ਲੋਨ ਜਿਹਾ ਅੜ ਗਿਆ ਸੀ।
ਹੂੰ
ਉਹ ਲੋਨ ਅੜਨ ਕਰਕੇ ਉਹ ਆਖਣ ਲੱਗੇ ਥੋੜ੍ਹੀ ਤਰੀਕ ਅਗਾਂਹ ਕਰ ਲਓ, ਜੇ ਸਾਡੇ ਲੋਨ ਦੇ ਕੋਈ ਤੁਹਾਨੂੰ ਮਾਫੀ ਆ ਜਾਏ।
ਉਹ ਬੰਦਾ ਹੀ ਪਿੰਡ ਦਾ ਹੀ ਹੈ?
ਉਹ ਬੰਦਾ ਮਗਰਲੇ ਪਾਸੇ ਸਾਡੇ ਘਰ ਹੈ, ਇੱਥੋਂ ਦੇ ਜਿਹਦੇ ਕੋਲ ਪੈਲੀ ਲਈ ਹੈ।
ਪਰਲੇ ਪਾਸੇ ਰਹਿੰਦਾ ਹੈ। ਹੂੰ।
ਅਤੇ ਅਸੀਂ ਆਖਿਆ ਚਲੋ।
ਜ਼ਮੀਨ ਤੁਸੀਂ ਲੈਣੀ ਸੀ ਕਿ ਉ- ਉਹਨਾਂ ਨੇ ਲੈਣੀ ਸੀ?
ਜ਼- ਜ਼ਮੀਨ ਅਸਾਂ ਲੈਣੀ ਸੀ ਉਹਨਾਂ ਕੋਲ।
ਉਹਨਾਂ ਤੋਂ ਲੈਣੀ ਸੀ ਤੁਸੀਂ?
ਹਾਂ, ਉਹ ਜੇ ਅਸੀਂ ਪੈਸੇ ਲਿਆਂਦੇ ਹਨ, ਮੈਂ ਕਿਹਾ ਚੱਲ ਇਹਨਾਂ ਉਹ ਜਿਹੜਾ ਭਰਨੇ ਨੇ ਅਤੇ ਚੱਲ ਜੇ ਕਿਸੇ ਦਾ ਫਾਇਦਾ ਹੋ ਜਾਏ, ਆਪਣੇ ਇੱਕ ਮਹੀਨਾ ਹੋਰ ਅਗਾਂਹ ਹੋ ਜਾਏਗਾ, ਹੋਰ ਕੀ ਹੈ।
ਠੀਕ। ਹੂੰ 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 ਹੂੰ
ਉਹ ਅਸੀਂ ਜੀ ਉਹਦੇ ਉਹਨਾਂ ਦੇ ਲਾਉਣ ਵਾਸਤੇ ਪੈਸੇ ਘਰ ਰੱਖੇ ਸਨ। ਇਹ ਆਹ ਗੱਲ ਹੋ ਗਈ।
ਪੁਲਿਸ ਵਾਲੇ ਦੇਖ ਕੇ ਆ ਕੇ?
ਪੁਲਿਸ ਵਾਲੇ ਸਭ ਕੁਝ ਵੇਖ ਕੇ।
ਮੇਰਾ ਨਾਮ ਪ੍ਰਿੰਸੀਪਲ ਸਿੰਘ ਜੀ। ਇਹ ਤਾਇਆ ਜੀ ਵੀ ਨੇ, ਮੇਰੇ ਮਾਸੜ ਜੀ ਵੀ ਲੱਗਦੇ ਨੇ। ਸਰ, ਇੱਥੇ ਨਾ ਰਾਤ ਕੋਈ ਲਗਭਗ ਤੁਸੀਂ ਲਾ ਲਓ ਵੀ ਇਹ ਬਾਰਾਂ ਕੁ ਵਜੇ ਤੱਕ ਤੇ ਜਾਗਦੇ ਰਹੇ ਨੇ ਤੇ ਉਦੋਂ ਬਾਅਦ ਦੇ ਵਿੱਚ ਦੋ ਵਜੇ ਤੋਂ ਪਹਿਲਾਂ ਪਹਿਲਾਂ ਰਾਤ ਇੱਥੇ ਕੋਈ ਆਪਣੇ ਅੰਦਰ ਅ, ਪੈਸੇ ਪਏ ਹਨ ਪੰਜ ਕੁ ਲੱਖ ਰੁਪਏ ਇਹਨਾਂ ਦੇ ਕੋਲ, ਜ਼ਮੀਨ ਵਾਸਤੇ ਇਹਨਾਂ ਨੇ ਇਕੱਠਾ ਕੀਤਾ ਹੋਇਆ ਸੀ।
ਹੂੰ ਹੂੰ
ਤੇ ਉਹ ਰਾਤ ਕੋਈ ਉੱਪਰ ਦੀ ਕੋਠੇ ਸਣੀ ਆ ਕੇ ਬਾਰੀ ਪੱਟ ਕੇ, ਇਹਨਾਂ ਦੀ ਗ੍ਰਿਲ ਪੱਟ ਕੇ ਉਧਰੋਂ ਦੀ ਆ ਕੇ ਤੇ ਰਾਤ ਚੁੱਕ ਕੇ ਲੈ ਗਏ ਨੇ ਕੋਈ ਚੋਰ ਅਣਪਛਾਤੀ ਨੇ।
ਹੂੰ
ਆਪਾਂ ਕੋਈ ਨਾ ਇੰਜ ਬਿਨਾਂ ਕਿਸੇ ਕਸੂਰ ਤੋਂ ਕਿਸੇ ਦਾ ਲੈ ਨਹੀਂ ਸਕਦੇ।
ਇਹ ਕਿੱਥੇ ਜਾ ਕੇ ਆਏ, ਕਿੱਥੇ ਜਾ ਕੇ ਆਏ ਸੀ, ਪਿੱਛੇ ਘੁੰਮ ਕੇ ਆਏ ਹੈ?
ਇਹ ਸਰ ਕਨੇ- ਕੈਨੇਡਾ ਗਏ ਹੋਏ ਸੀ ਬੇਟੇ ਆਪਣੇ ਕੋਲ।
ਆਪਣੇ ਬੱਚਿਆਂ ਕੋਲ? ਅੱਛਾ ਜੀ।
ਉਦੋਂ ਪਹਿਲਾਂ ਸਾਲ ਆਸਟ੍ਰੇਲੀਆ ਲਾ ਕੇ ਆਏ ਨੇ ਸਰ, ਬੇਟੀ ਕੋਲ ਵੀ ਗਏ ਹੋਏ ਸੀ ਤੇ ਹੁਣ ਮਹੀਨਾ ਕੁ ਹੋ ਗਿਆ ਇੱਥੇ ਆਏ ਹੋਏ ਨੇ।
ਲੈਣੀ ਸੀ ਇੱਥੇ?
ਇਹਨਾਂ ਨੇ ਅੱਧਾ ਕਿੱਲਾ ਜ਼ਮੀਨ ਦਾ ਕਿਸੇ ਨਾਲ ਬੈਬੇ ਨਾਲ ਕੀਤਾ ਹੋਇਆ, ਉਹਦੀ ਰਜਿਸਟਰੀ ਸੀ ਤੇ ਉਹ ਕਿਸੇ ਦਿੱਕਤ ਕਰਕੇ ਅੱਗੇ ਪੈ ਗਈ, ਥੋੜਾ ਚਿਰ ਅੱਗੇ ਹੋ ਗਈ।
ਹੂੰ। ਤਾਂ ਪੈਸੇ ਘਰ ਰੱਖੇ ਤੇ?
ਹਾਂ, ਤਾਂ ਪੈਸੇ ਲਿਆ ਕੇ ਰੱਖੇ ਹੋਏ ਸੀ, ਵੀਹ ਤਰੀਕ ਨੂੰ ਰਜਿਸਟਰੀ ਸੀ। ਹਾਂਜੀ, ਹਾਂ, ਪੰਜ ਲੱਖ ਦਾ ਰੁਪਏ।
ਤੇ ਔਰ ਅਲਮਾਰੀਆਂ 'ਚ ਕੋਈ ਹੋਰ ਸਮਾਨ ਵੀ ਰੱਖਿਆ ਸੀ?
ਸਰ ਹਾਂ, ਪੈਸਾ ਤਾਂ ਪਿਆ ਹੋਇਆ ਸਰ, ਹੋਰ ਟੂਮਾਂ ਵਗੈਰਾ ਨੇ ਇਹਨਾਂ ਦੀਆਂ, ਮੋਬਾਈਲ ਵਗੈਰਾ ਨੇ, ਇੱਕ ਮੋਬਾਈਲ ਵੀ ਲੈ ਗਏ ਨੇ ਤੇ ਨਾ ਟੂਮਾਂ ਪਈਆਂ ਹੋਈਆਂ ਨੇ, ਟੂਮਾਂ ਲੈ ਕੇ ਗਏ।
ਟੂਮਾ ਨਹੀਂ ਲੈ ਗਏ?
ਹਾਂਜੀ, ਬਾਕੀ ਬਾਕੀ ਸਾਰਾ ਸਮਾਨ ਹੀ ਪਿਆ ਹੋਇਆ, ਫੋਲਾ ਫਲਾਈ ਤਾਂ ਹੋਈ ਹੋਈ ਹੈ, ਲੇਕਿਨ ਇਕੱਲੇ ਪੈਸੇ ਹੀ ਲੈ ਗਏ ਨੇ। ਸਰ ਅਸੀਂ ਤਾਂ ਇਨਸਾਫ ਦੀ ਮੰਗ ਕਰ ਰਹੇ ਹਾਂ ਵੀ ਜਿਹੜੇ ਜਿਹਨੇ ਕੋਈ ਕੰਮ ਕੀਤਾ, ਇਹਦੀ ਕਾਰਵਾਈ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਏ। ਇਹਨਾਂ ਦੇ ਬੇਟਾ ਬੇਟੀ ਬਾਹਰ ਨੇ, ਇਨਸਾਫ ਦੀ ਅਸੀਂ ਤਾਂ ਮੰਗ ਕਰ ਰਹੇ ਹਾਂ, ਪੈਰਵਾਈ ਕਰਨ। ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਉਹਨਾਂ ਦੇ ਘਰੇ ਸਵੇਰੇ ਗਏ ਸੀ ਛੇ ਸਾਢੇ ਛੇ ਵਜੇ। ਰਾਤ ਚੋਰੀ ਇਹ ਅਹ, ਬਾ- ਸਾਢੇ ਬਾਰਾਂ ਇੱਕ ਵਜੇ ਤੋਂ ਬਾਅਦ, ਦੋ ਵਜੇ ਤੋਂ ਇੱਕ ਤੋਂ ਦੋ ਵਜੇ ਦੇ ਵਿੱਚ ਵਿੱਚ ਹੋਈ ਹੈ ਢਾਈ। ਤੇ ਉਹ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੱਸ ਰਹੇ ਨਗਦ ਤੇ ਇੱਕ ਮੋਬਾਈਲ ਜੀ ਚੱਲਦਾ ਨਹੀਂ ਸੀ ਮੋਬਾਈਲ, ਨਾ ਨੰਬਰ ਚੱਲਦਾ, ਮੋਬਾਈਲ ਪਿਆ ਸੀ ਸਾਥ ਹੀ।
ਕਿੰਨਾ ਨੁਕਸਾਨ ਦੱਸ ਰਹੇ ਹੋ? ਹੂੰ।
ਤੇ ਅਸੀਂ ਕੈਮਰੇ ਖੰਗਾਲ ਕੇ ਕਰ ਰਹੇ, ਕੁਝ ਗੱਲ ਕੋਈ ਰਹਿ ਗਏ ਨੇ ਕੈਮਰੇ। ਉਹ ਜਿਵੇਂ ਵੀ ਕੋਈ ਕਾਰਵਾਈ, ਜੇ ਕੋਈ ਚੋਰ ਲੱਭ ਗਿਆ ਉਹਦੇ ਬਾਈ ਨੇਮ ਦੇਣ ਤੇ ਪਰਚਾ ਦਰਜ ਕਰਾਂਗੇ।
ਸੀਸੀਟੀਵੀ ਦੇਖ ਰਹੇ ਹੋ ਪਿੰਡ ਜੀ?
ਸੀਸੀਟੀਵੀ ਚੈੱਕ ਕਰਿਆ ਸਾਰੇ ਪਿੰਡ ਵਿੱਚ।
ਉਹ ਕਹਿੰਦੇ ਪੰਜ ਲੱਖ ਰੁਪਏ ਨਗਦ ਸੀ।
ਨਹੀਂ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਸੀ।
ਚਲੋ, ਕੋਈ ਟੂਮਾ ਟਾਮਾ ਤਾਂ ਨਹੀਂ ਚੋਰੀ ਹੋਈ?
ਟੂਮਾ ਟੂਮਾ ਕੋਈ ਚੋਰੀ ਹੋਈ, ਕੁਛ ਨਹੀਂ ਹੋਇਆ।
ਉਹ ਤਾਂ ਉੱਥੇ ਪਈ ਹੈ।
ਉਹ ਉੱਥੇ ਹੀ ਪਈ ਟੂਮਾ, ਉੱਥੇ ਉੱਤੇ ਪਈਆਂ ਜੋ ਉੱਥੇ ਉਵੇਂ ਪਈਆਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.